ਦੇਖੋ, ਜਦੋਂ ਆਪਣੇ ਕੋਲੇ ਇੱਕ ਦਿਨ ਦਾ ਬੱਚਾ ਆ ਗਿਆ, ਉਦੋਂ ਆਪਣਾ ਕੰਮ ਸ਼ੁਰੂ ਹੋ ਗਿਆ ਜੀ।
ਜੀ।
ਇਹ ਆਪਾਂ ਐਂ ਨਹੀਂ ਕਰ ਸਕਦੇ ਵੀ ਆਪਾਂ ਇੱਕ ਦਿਨ ਦਾ ਬੱਚਾ ਲੈ ਆਏ ਤੇ ਆਪਾਂ ਚਲੋ ਮਗਰੋਂ ਸਿੱਖੀ ਜਾਵਾਂਗੇ ਉਹ ਤੇ ਇੱਕੋ ਦਮ ਆਪਣੇ ਤੇ ਇੰਨਾ ਲੋਡ ਪੈ ਜਾਂਦਾ, ਫਿਰ ਆਪਣੇ ਤੋਂ ਸੰਭਾਲੀ ਨਹੀਂ ਜਾਂਦੀ, ਯਾਨੀ ਕਿ ਗੱਲ ਜੇ ਕੋਈ ਆਪਾਂ ਨੂੰ ਦਿੱਕਤ ਆ ਜੇ ਇਹਦੇ ਵਿੱਚ।
ਵੀ ਛੱਡ ਦਿੰਦੇ ਲਿਆ ਕੇ। ਠੀਕ ਆ ਜੀ, ਠੀਕ ਆ ਜੀ।
ਮੰਨ ਕੇ ਚੱਲੋ ਜੇ ਆਪਣੇ ਕੋਲੇ 100 ਮੁਰਗੀਆਂ ਨੇ ਤਾਂ ਆਪਣੇ 80 ਆਂਡੇ ਰੋਜ਼ ਦੇ ਹੋਣੇ ਚਾਹੀਦੇ ਨੇ।
ਕਿਉਂਕਿ ਹਾਂ ਜੀ, ਠੀਕ ਆ ਜੀ।
ਜੇ ਇਸ ਤੋਂ ਘੱਟ ਨੇ ਤਾਂ ਆਪਣੇ ਕਿਤੇ ਲਾਪਰਵਾਹੀ ਹੈ, ਪਾਲਣ ਪੋਸ਼ਣ 'ਚ ਕਿਤੇ ਕਮੀ ਹੈ,
ਸਾਡੀ ਕੇਅਰ ਦੇ ਵਿੱਚ ਕਿਤੇ ਨਾ ਕਿਤੇ ਘਾਟ ਹੈਗੀ ਆ।
ਕਿਤੇ ਨਾ ਕਿਤੇ ਘਾਟ ਰਹਿ ਜਾਂਦੀ ਹੈ, ਜਿਸ ਕਾਰਨ ਆਪਣੀ ਪ੍ਰੋਡਕਸ਼ਨ ਘਟ ਜਾਂਦੀ ਹੈ।
ਤੇ ਜੀ ਆਹ ਦੇਖੋ ਬਈ, ਬੱਕਰੀਆਂ ਤੁਸੀਂ ਬਹੁਤ ਖਾਂਦੀਆਂ ਬੱਕਰੀਆਂ ਹਨਾ।
ਜੇ
ਆਹ ਦੇਖੋ, ਇਹ ਸੁਹਾਂਜਣਾ ਰੱਖਿਆ ਇਹਨਾਂ ਨੇ, ਆਹ ਦੇਖੋ ਸੁਹਾਂਜਣ ਕਹਿੰਦੇ ਇਹਨੂੰ, ਇਹ ਵੀ ਇਹ ਖਾਂਦੇ ਨੇ, ਆਹ ਤੁਸੀਂ ਦੇਖ ਸਕਦੇ ਹੋ। ਤੇ ਇਹ ਕਿਹੜੀ ਵੈਰਾਈਟੀ ਆਪਣੇ ਕੋਲ ਇਹ ਹੁਣ?
ਇਹ ਆਪਣੇ ਕੋਲੇ ਦੋ ਵੈਰਾਈਟੀਆਂ ਨੇ ਜੀ, ਇੱਕ ਹੈਗੀ ਆ RIR ਜਿਹੜੀ Red colour ਦੀ ਹੈ, ਦੂਜੀ ਹੈਗੀ ਆ ਬਲੈਕ ਐਸਟਰਲੋਪ ਜਿਹੜੀ ਬਲੈਕ ਕਲਰ ਦੀ ਹੈ।
ਜੀ, RIR। ਹਾਂਜੀ ਹਾਂਜੀ ਜੀ।
ਬਲੈਕ ਐਸਟਰਲੋਪ ਆ ਜਿਹੜੀ ਉਹ ਆਸਟ੍ਰੇਲੀਆ ਦੀ ਬਰੀਡ ਹੈ, RIR ਹੈ ਜਿਹੜੀ ਉਹ ਅਮਰੀਕਾ ਦੀ ਬਰੀਡ ਹੈ ਜੀ।
ਇੱਕ ਹੋਰ ਕਹਿੰਦੇ ਨੇ ਪਤਾ ਨਹੀਂ FFG MSG ਇਦਾਂ ਦਾ ਵੀ ਕੁਝ ਹੁੰਦਾ?
ਹਾਂ, ਇੱਕ FFG ਹੁੰਦਾ ਜੀ, ਉਹ weight ਵਾਸਤੇ ਹੁੰਦਾ, ਉਹ ਮੁਰਗੇ weight ਜ਼ਿਆਦਾ ਗੇਨ ਕਰ ਜਾਂਦੇ ਨੇ, ਉਹ ਵੀ ਬਰੀਡ ਹੁੰਦੀ ਆ।
ਅੱਛਾ ਜੀ,
ਬਰੀਡਾਂ ਇਹਦੇ ਵਿੱਚ ਬਹੁਤ ਜ਼ਿਆਦਾ ਆ ਜਾਂਦੀਆਂ ਨੇ।
ਅੱਛਾ ਜੀ,
ਇਹ ਸਪੈਸ਼ਲਿਸਟ ਬਰੀਡਾਂ ਨੇ ਆਂਡੇ ਵਾਸਤੇ।
ਠੀਕ ਹੈ ਜੀ। ਹਾਂ ਜੀ ਸੱਜਣੋ, ਸਵਾਗਤ ਹੈ ਅੱਜ ਦੀ ਵੀਡੀਓ ਵਿੱਚ ਤੁਹਾਡਾ। ਅੱਜ ਅਸੀਂ ਖੜੇ ਹਾਂ ਸੰਗਰੂਰ ਦੇ ਵਿੱਚ ਤੇ ਬਾਈ ਗੁਰਪ੍ਰੀਤ ਸਿੰਘ ਨਾਲ ਆਪਾਂ ਗੱਲਬਾਤ ਕਰਾਂਗੇ। ਜਿਹੜਾ ਸਾਡਾ ਗੱਲਬਾਤ ਦਾ ਵਿਸ਼ਾ ਹੈਗਾ, ਜਿੱਦਾਂ poultry farm ਦੀ ਆਪਾਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਉਹਦੇ ਸੰਬੰਧ ਵਿੱਚ ਆਪਾਂ ਗੱਲਬਾਤ ਕਰਾਂਗੇ। ਇਹਦੇ 'ਚ ਕਿੱਦਾਂ ਕਿੱਦਾਂ ਫਾਇਦਾ, ਕੀ ਕੀ ਪ੍ਰੋਡਕਸ਼ਨ ਹੁੰਦੀ ਹੈ ਇਹਦੀ, ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਕੀ ਕੰਮ ਕਰਨਾ ਚਾਹੀਦਾ, ਇਹਨਾਂ ਨੂੰ ਕਿੰਨਾ ਸਮਾਂ ਹੋ ਗਿਆ ਗੱਲਬਾਤ ਇਹਨਾਂ ਨੂੰ ਕਾਰੋਬਾਰ ਕਰਦਿਆਂ ਨੂੰ, ਇਹਦੇ ਸੰਬੰਧ ਵਿੱਚ ਆਪਾਂ ਜਾਣਕਾਰੀ ਲਵਾਂਗੇ ਤੇ ਕੀ ਕੀ ਪ੍ਰੋਡਕਟ ਇਹ ਇਹਨਾਂ ਤੋਂ ਲੈ ਰਹੇ ਨੇ ਤੇ ਮਾਰਕੀਟ ਦੇ ਵਿੱਚ ਕਿੰਨਾ ਕੁ ਵਧੀਆ ਰੋਲ ਹੈ ਇਹਦਾ, ਮਾਰਕੀਟ ਵਿੱਚ ਜਗ੍ਹਾ ਕਿੰਨੀ ਕੁ ਬਣਾਈ ਹੈ ਇਹਨਾਂ ਨੇ, ਜਾਂ ਮਾਰਕੀਟ ਕਿੱਦਾਂ ਦੀ ਆ ਅੱਜ ਕੱਲ੍ਹ ਹਨਾ, ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਤੇ ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੰਮਕਾਰ ਕਿਵੇਂ ਚੱਲ ਰਿਹਾ?
ਬਹੁਤ ਹੀ ਵਧੀਆ ਜੀ। ਹਾਂਜੀ, ਬਹੁਤ ਵਧੀਆ। ਕੰਮਕਾਰ ਬਹੁਤ ਵਧੀਆ ਜੀ।
ਠੀਕ ਆ ਜੀ,
ਸਰਦੀਆਂ ਦਾ ਟਾਈਮ ਹੈ ਤੇ ਇਸ ਟਾਈਮ ਇਸ ਚੀਜ਼ ਦੀ ਡਿਮਾਂਡ ਹੁੰਦੀ ਹੈ ਮਾਰਕੀਟ ਦੇ ਵਿੱਚ ਪੂਰੀ।
ਠੀਕ ਆ ਜੀ।
ਹਾਂ,
ਤੇ ਆਪਾਂ ਮੰਨ ਲਓ ਕਦੋਂ ਕੁ ਸਟਾਰਟ ਕੀਤਾ ਕੰਮ ਇਹ ਜਿਹੜਾ poultry farm ਦਾ?
ਇਹ ਜਿਹੜਾ poultry farm ਦਾ ਜਿਹੜਾ ਕੰਮ ਸਟਾਰਟ ਕਰਨ ਦਾ ਸਮਾਂ, ਉਹ ਗਰਮੀਆਂ ਦਾ ਸਮਾਂ ਜੀ।
ਠੀਕ ਆ ਜੀ।
ਇਹ ਤਕਰੀਬਨ ਅਪ੍ਰੈਲ ਤੋਂ ਸ਼ੁਰੂ ਹੋ ਜਾਂਦਾ, ਅਪ੍ਰੈਲ, ਮਈ, ਜੂਨ, ਜੁਲਾਈ।
ਜੀ।
ਇਹਦੇ ਵਿੱਚ ਚੂਚਾ ਪੈਂਦਾ ਜੀ ਇੱਕ ਦਿਨ ਦਾ, ਤੇ ਇਹ ਮੈਚੁਰ ਹੋ ਜਾਂਦਾ ਤਕਰੀਬਨ 4.5-5 ਮਹੀਨਿਆਂ 'ਚ ਮੈਚੁਰ ਹੋ ਜਾਂਦਾ, ਅਕਤੂਬਰ 'ਚ ਜੋ ਤਿਆਰ ਹੋ ਜਾਂਦਾ ਇਹ, ਤੇ ਫਿਰ ਆਪਣੀ ਪ੍ਰੋਡਕਸ਼ਨ ਹੈ ਜਿਹੜੀ ਉਹ ਮਾਰਕੀਟਿੰਗ ਸ਼ੁਰੂ ਹੋ ਜਾਂਦੀ ਹੈ ਜੀ ਉਸ ਤੋਂ ਬਾਅਦ।
ਚੂਚਾ। ਹੂੰ ਹੂੰ ਠੀਕ ਹੈ ਜੀ। ਜਿਵੇਂ ਤੁਸੀਂ ਗੱਲ ਕਰੀਏ ਵੀ ਇੱਕ ਦਿਨ ਦਾ ਚੂਚਾ, ਮਤਲਬ ਫਿਰ ਤਾਂ ਇਹਨੂੰ ਬਹੁਤ ਮਿਹਨਤ ਲੱਗਦੀ ਹੋਣੀ, ਇੱਕ ਦਿਨ ਦਾ ਆਪਾਂ ਬੱਚਾ ਲਿਆ ਕੇ ਆਪਾਂ ਛੱਡਦੇ ਹਾਂ।
ਹਾਂ, ਇੱਕ ਦਿਨ ਦਾ ਬੱਚਾ ਲਿਆ ਕੇ ਆਪਾਂ ਨੇ ਉਹਨੂੰ ਮਾਹੌਲ ਦੇਣਾ ਇਸ ਤਰੀਕੇ ਦਾ, ਪਾਲਣ ਵਾਸਤੇ ਉਹਨੂੰ ਪ੍ਰੋਪਰ ਮਾਹੌਲ ਦੇਣਾ, ਤੇ ਹੌਲੀ ਹੌਲੀ ਉਹਦੀਆਂ ਵੈਕਸੀਨੇਸ਼ਨਾਂ ਹੁੰਦੀਆਂ ਨੇ, ਜਿਵੇਂ ਤੇ ਫੀਡਿੰਗ ਵਗੈਰਾ, ਪਾਣੀ ਦੇ ਵਿੱਚ ਜੋ ਉਹਦੀਆਂ ਦਵਾਈਆਂ ਵਗੈਰਾ ਪੈਂਦੀਆਂ ਨੇ, ਮਲਟੀਵਿਟਾਮਿਨ ਪੈਂਦੇ ਨੇ, ਤੇ ਉਹ ਫਿਰ 4.5 ਮਹੀਨੇ 'ਚ ਉਹ ਪ੍ਰੋਪਰ ਤਿਆਰ ਹੋ ਜਾਂਦਾ।
ਹੂੰ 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 ਠੀਕ ਹੈ ਜੀ, ਯਾਨੀ ਕਿ 4.5 ਮਹੀਨੇ ਤੱਕ ਤੁਹਾਨੂੰ ਮਤਲਬ ਕਿੰਨਾ ਕੁ ਆਪਾਂ ਨੂੰ ਲੱਗਦਾ ਵੀ ਔਖਾ ਕਿੰਨਾ ਕੁ ਹੁੰਦਾ? ਜਾਂ ਪਹਿਲੀ ਇਹੀ ਗੱਲ ਕਰੋ, ਕਿਉਂਕਿ ਸਾਰੇ ਲੋਕ ਜਿਹੜੇ ਅੱਜ ਕੱਲ੍ਹ, ਇੱਕ ਮਿੰਟ ਜੀ, ਮੈਂ ਤੁਹਾਡੇ ਨਾਲ ਗੱਲ ਕਰਦਾ ਵੀ ਜਿਹੜੇ ਨਵੇਂ ਬੰਦੇ ਕੰਮ ਸਟਾਰਟ ਕਰਦੇ ਨੇ, ਇਸ ਲਾਈਨ ਦੇ ਵਿੱਚ ਆਉਂਦੇ ਨੇ, ਚਾਹੇ ਉਹ ਕੁੱਤਿਆਂ ਦਾ ਕੰਮ ਹੋਵੇ ਜਾਂ ਬੱਕਰੀਆਂ ਦਾ ਕੰਮ ਹੋਵੇ ਜਾਂ ਮੱਝਾਂ ਦਾ, ਨਵੇਂ ਬੰਦੇ ਸਟਾਰਟ ਕਰ ਲੈਂਦੇ ਨੇ। ਸ਼ੁਰੂਆਤੀ ਦੌਰ ਦੇ ਵਿੱਚ ਨਵੇਂ ਬੰਦੇ ਨੂੰ ਦਿੱਕਤਾਂ ਤਾਂ ਹੁੰਦੀਆਂ ਨੇ ਵੀ ਉਹ ਵੀ ਕਿਉਂ ਛੱਡ ਕੇ ਭੱਜਦੇ ਨੇ, ਵੀ ਕਿੰਨਾ ਕੁ ਔਖਾ ਹੁੰਦਾ ਇਹ ਕਿ?
ਦੇਖੋ, ਇਹਦੇ ਵਿੱਚ ਜਿਹੜੀ ਇੱਕ ਮੇਨ ਗੱਲ ਹੈ ਜਿਹੜੀ, ਉਹ ਇਹ ਹੈ ਵੀ ਬਿਨਾਂ ਟ੍ਰੇਨਿੰਗ ਤੋਂ ਇਹ ਕੰਮ ਸ਼ੁਰੂ ਨਹੀਂ ਕਰਨਾ ਚਾਹੀਦਾ।
ਵਧੀਆ। ਅੱਛਾ ਜੀ।
ਜੇ ਕੋਈ ਬਿਨਾਂ ਟ੍ਰੇਨਿੰਗ ਤੋਂ ਕੰਮ ਸ਼ੁਰੂ ਕਰਦਾ, ਉਹ ਮਾਰ ਖਾਂਦਾ ਜੀ।
ਜੀ।
ਜੇ ਕੋਈ ਆਪਦਾ ਦਿਮਾਗ ਲਗਾ ਕੇ ਕੰਮ ਸ਼ੁਰੂ ਕਰਦਾ ਵੀ ਮੈਂ ਐਂ ਕਰ ਲਾਂਗੇ ਤੇ ਇਹ ਸੌਖਾ ਹੀ ਕੰਮ ਹੈ, ਤੇ ਇਹ ਸੌਖਾ ਕੰਮ ਤਾਂ ਨਹੀਂ ਹੈਗਾ।
ਸਿਆਣਾ ਜੀ।
ਇਹਦੇ ਵਿੱਚ ਟ੍ਰੇਨਿੰਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਜੀ, ਹੁਣ ਟ੍ਰੇਨਿੰਗ ਦੀ ਤੁਸੀਂ ਗੱਲ ਕਰਦੇ ਹੋ, ਜਿੱਦਾਂ ਆਪਾਂ ਨੇ ਚੂਜ਼ੇ ਰੱਖਣੇ ਆ ਨਾ, ਸ਼ੁਰੂਆਤ ਕਰਨਾ, ਕੀ ਸਿੱਖਣਾ ਪੈਂਦਾ ਉਹਦੇ ਵਿੱਚ, ਕੀ ਟ੍ਰੇਨਿੰਗ ਲੈਣੀ ਪੈਂਦੀ ਹੈ?
ਦੇਖੋ, ਜਦੋਂ ਆਪਣੇ ਕੋਲੇ ਇੱਕ ਦਿਨ ਦਾ ਬੱਚਾ ਆ ਗਿਆ, ਉਦੋਂ ਆਪਣਾ ਕੰਮ ਸ਼ੁਰੂ ਹੋ ਗਿਆ ਜੀ।
ਜੀ।
ਇਹ ਆਪਾਂ ਐਂ ਨਹੀਂ ਕਰ ਸਕਦੇ ਵੀ ਆਪਾਂ ਇੱਕ ਦਿਨ ਦਾ ਬੱਚਾ ਲੈ ਆਏ ਤੇ ਆਪਾਂ ਚਲੋ ਮਗਰੋਂ ਸਿੱਖੀ ਜਾਵਾਂਗੇ, ਉਹ ਤੇ ਇੱਕੋ ਦਮ ਆਪਣੇ ਤੇ ਇੰਨਾ ਲੋਡ ਪੈ ਜਾਂਦਾ, ਫਿਰ ਆਪਣੇ ਤੋਂ ਸੰਭਾਲੀ ਨਹੀਂ ਜਾਂਦੀ, ਯਾਨੀ ਕਿ ਗੱਲ ਜੇ ਕੋਈ ਆਪਾਂ ਨੂੰ ਦਿੱਕਤ ਆ ਜੇ ਇਹਦੇ ਵਿੱਚ, ਕਿਉਂਕਿ ਦਿੱਕਤਾਂ ਵੀ ਆਉਂਦੀਆਂ ਨੇ, ਬਿਮਾਰੀਆਂ ਵੀ ਆਉਂਦੀਆਂ ਨੇ, ਤੇ ਹੋਰ ਵੀ ਆਪਣੇ ਕੋਲੇ ਦਵਾਈਆਂ ਦਾ ਜੋ ਰਿਕਮੈਂਡਡ ਸ਼ਡਿਊਲ ਬਣਿਆ ਹੋਇਆ ਵੀ ਆਪਾਂ ਨੇ ਇੰਨਵੇਂ ਦਿਨ ਇਹ ਵੈਕਸੀਨੇਸ਼ਨ ਕਰਨੀ ਆ, ਇੰਨੇ ਦਿਨ ਮਲਟੀਵਿਟਾਮਿਨ ਦੇਣਾ, ਇੰਨੇ ਦਿਨ ਇਹਨਾਂ ਨੂੰ ਕੈਲਸ਼ੀਅਮ ਦੇਣਾ, ਇੰਨੇ ਦਿਨ ਇਹਨਾਂ ਨੂੰ ਹੋਰ ਵਿਟਾਮਿਨ B3 ਵਗੈਰਾ ਦੇਣੇ ਆ, ਉਹ ਪ੍ਰੋਪਰ ਸ਼ਡਿਊਲ ਇਹਦਾ ਬਣਿਆ ਹੋਇਆ, ਉਹ ਟ੍ਰੇਨਿੰਗ ਦੇ ਵਿੱਚ ਹੀ ਜਾਣਕਾਰੀ ਮਿਲਦੀ ਹੈ ਸਾਰੀ।
ਵੀ ਛੱਡ ਦਿੰਦੇ ਲਿਆ ਕੇ। ਠੀਕ ਹੈ ਜੀ। ਠੀਕ ਹੈ ਜੀ। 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 ਜੀ, ਅੱਛਾ, ਉਹ ਸਾਰਾ ਉਹ ਦੱਸਦੇ ਆ ਤੁਹਾਨੂੰ?
ਉਹ ਦੱਸਦੇ ਨੇ, ਉਸੇ ਅਕੋਰਡਿੰਗਲੀ ਆਪਾਂ ਨੇ ਚੱਲਣਾ। ਜੇ ਆਪਾਂ ਵਿਦਆਊਟ ਟ੍ਰੇਨਿੰਗ ਇਹਨੂੰ ਸ਼ੁਰੂ ਕਰਦੇ ਹਾਂ ਤਾਂ ਪ੍ਰੋਡਕਸ਼ਨ ਦੇ ਵਿੱਚ ਕਮੀ ਲਾਜ਼ਮੀ ਆਉਂਦੀ ਹੈ ਜੀ, ਪ੍ਰੋਡਕਸ਼ਨ ਉਨੀ ਨਹੀਂ ਲੈ ਸਕਦੇ ਆਪਾਂ, ਤੇ weight ਦੇ ਵਿੱਚ ਵੀ ਕਮੀ ਆ ਜਾਂਦੀ ਹੈ, ਮੁਰਗੇ ਦਾ weight ਉਹ ਨਹੀਂ, weight gain ਨਹੀਂ ਹੁੰਦਾ, ਤੇ ਜਿਸ ਕਾਰਨ ਆਪਾਂ ਨੂੰ ਲਾਸ ਹੋ ਜਾਂਦਾ ਫਿਰ।
ਠੀਕ ਹੈ। ਠੀਕ ਹੈ ਜੀ। ਵੇਟ ਗੇਨ ਨਹੀਂ ਹੁੰਦਾ ਜੀ। ਠੀਕ ਹੈ ਜੀ। ਮੰਨ ਲਓ ਇਹਦੇ ਦੋ ਹੀ ਚੀਜ਼ਾਂ ਨੇ, ਇੱਕ ਇਹਦਾ ਜਿਹੜਾ ਆਪਾਂ ਇਹਦਾ ਆਂਡੇ ਦੀ ਗੱਲ ਕਰਦੇ ਆ ਜਾਂ ਇਹਦੇ weight ਦੀ ਗੱਲ ਕਰਦੇ ਆ। ਹੁਣ ਤੁਸੀਂ ਇਹਨਾਂ ਤੋਂ ਕੀ ਪ੍ਰੋਡਕਸ਼ਨ ਕੀ ਲੈ ਰਹੇ ਹੋਗੇ ਜਿਹੜਾ?
ਦੇਖੋ, ਇਹਦੇ ਵਿੱਚੋਂ ਜੋ ਆਪਣੀ ਪੋਲਟਰੀ ਦੇ ਵਿੱਚ ਰਿਕਮੈਂਡੇਸ਼ਨ ਹੈ, ਇਹ 70 ਤੋਂ 80% ਆਂਡੇ ਦੀ ਪ੍ਰੋਡਕਸ਼ਨ ਹੈ।
ਠੀਕ ਹੈ ਜੀ।
ਮੰਨ ਕੇ ਚੱਲੋ, ਦੇਖੋ, 4 ਮਹੀਨੇ ਤੇ ਮੁਰਗੀ ਆਂਡਾ ਦੇਣਾ ਸਟਾਰਟ ਕਰ ਦਿੰਦੀ ਹੈ, 4 ਮਹੀਨੇ ਤੇ ਉਹਨੇ ਪਹਿਲਾ ਆਂਡਾ ਦੇ ਦੇਣਾ ਤੇ 6 ਮਹੀਨੇ ਤੱਕ ਉਹ ਪੀਕ ਤੇ ਵਗ ਜਾਂਦੀ ਹੈ।
ਜੀ। ਜੀ।
ਜਿਹੜੀ ਇਹਦੀ ਪੀਕ ਪ੍ਰੋਡਕਸ਼ਨ ਹੈ, ਉਹ 80% 75% ਹੋਣੀ ਚਾਹੀਦੀ ਹੈ।
ਹਾਂਜੀ। ਜੀ।
ਮੰਨ ਕੇ ਚੱਲੋ ਜੇ ਆਪਣੇ ਕੋਲੇ 100 ਮੁਰਗੀਆਂ ਨੇ ਤਾਂ ਆਪਣੇ 80 ਆਂਡੇ ਰੋਜ਼ ਦੇ ਹੋਣੇ ਚਾਹੀਦੇ ਨੇ।
ਹਾਂਜੀ। ਠੀਕ ਹੈ। ਜਿਹੜੀ ਕਿ
ਜੇ ਇਸ ਤੋਂ ਘੱਟ ਨੇ ਤਾਂ ਆਪਣੇ ਕਿਤੇ ਲਾਪਰਵਾਹੀ ਹੈ, ਪਾਲਣ ਪੋਸ਼ਣ 'ਚ ਕਿਤੇ ਕਮੀ ਹੈ,
ਸਾਡੀ ਕੇਅਰ ਦੇ ਵਿੱਚ ਕਿਤੇ ਨਾ ਕਿਤੇ ਘਾਟ ਹੈਗੀ ਆ
ਕਿਤੇ ਨਾ ਕਿਤੇ ਘਾਟ ਰਹਿ ਜਾਂਦੀ ਹੈ, ਜਿਸ ਕਾਰਨ ਆਪਣੀ ਪ੍ਰੋਡਕਸ਼ਨ ਘਟ ਜਾਂਦੀ ਹੈ।
ਜੀ।
ਜੇ ਇਹਨਾਂ ਦਾ ਕੈਲਸ਼ੀਅਮ ਨਾ ਪੂਰਾ ਹੋਇਆ ਤਾਂ ਪ੍ਰੋਡਕਸ਼ਨ ਘਟ ਜਾਣੀ ਹੈ।
ਠੀਕ ਹੈ ਜੀ।
ਫਾਸਫੋਰਸ, ਵਿਟਾਮਿਨ B3, ਮਿਨਰਲਸ ਵਗੈਰਾ ਜੋ ਆਪਾਂ ਦਿੰਨੇ ਆ, ਜੇ ਕੋਈ ਵੀ ਚੀਜ਼ ਦੀ ਕਮੀ ਆਉਂਦੀ ਹੈ ਤਾਂ ਉਹਦਾ ਇਫੈਕਟ ਹੈ ਜਿਹੜਾ ਉਹ ਸਿੱਧਾ ਪ੍ਰੋਡਕਸ਼ਨ ਤੇ ਪੈਣਾ ਹੀ ਪੈਣਾ।
ਹੂੰ ਹੂੰ ਜੀ।
ਮਤਲਬ ਤੁਸੀਂ ਜਦੋਂ ਸਟਾਰਟ ਕੀਤਾ ਇਹ, ਕਿੰਨੇ ਕੁ ਤੁਸੀਂ ਚੂਜੇ ਇਹਦੇ ਰੱਖੇ ਆ ਨਾ ਪਹਿਲਾਂ?
ਪਹਿਲਾਂ ਲੋਟ ਮੈਂ 500 ਦਾ ਪਾਇਆ ਸੀਗਾ ਜੀ ਇਹਦੇ ਵਿੱਚ, ਜਿਹਦੇ ਵਿੱਚੋਂ ਤਕਰੀਬਨ 60% ਮੁਰਗੀਆਂ ਹੁੰਦੀਆਂ ਨੇ।
ਜੀ। ਹਾਂਜੀ।
40% ਮੁਰਗੇ ਨਿਕਲ ਜਾਂਦੇ ਨੇ।
ਠੀਕ ਹੈ ਜੀ।
ਮੁਰਗੇ ਆਪਣੇ ਮਾਰਕੀਟ ਦੇ ਵਿੱਚ ਸੇਲ ਹੋ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ ਇਹ ਸਾਰੀਆਂ ਮੁਰਗੀ ਨੇ ਤਕਰੀਬਨ।
ਠੀਕ ਹੈ ਜੀ।
ਮੁਰਗੇ 5-7 ਨੇ, ਬਾਕੀ ਸਾਰੇ ਸੇਲ ਹੋ ਗਏ ਆਪਣੇ ਮਾਰਕੀਟ ਦੇ ਵਿੱਚ।
ਮਤਲਬ ਜਿਹੜਾ ਮੁਰਗੇ ਦੀ ਮਾਰਕੀਟ 'ਚ ਲਾਗਤ ਜ਼ਿਆਦੇ ਆ?
ਜ਼ਿਆਦੇ ਆ ਜੀ ਮੁਰਗਾ।
ਉਹਦਾ ਕੀ ਕਾਰਨ ਆ ਵੀ ਮੁਰਗਾ ਜ਼ਿਆਦਾ ਸੇਲ ਹੁੰਦਾ?
ਉਹਦਾ ਜੀ ਦੇਸੀ ਕਨੀ ਲੋਕ ਹੁਣ ਇਸ ਟਾਈਮ ਅਵੇਅਰ ਬਹੁਤ ਹੋ ਗਏ, ਲੋਕ ਪੈਸਾ ਲਾਉਣ ਲੱਗੇ ਨਹੀਂ ਹੁਣ ਵਿਚਾਰ ਕਰਦੇ। ਪਹਿਲਾਂ ਟਾਈਮ ਹੁੰਦਾ ਸੀ ਕੋਈ ਅਗਲਾ ਕਹਿੰਦਾ ਯਾਰ 7-800 ਦੀ ਚੀਜ਼ ਮਿਲਦੀ ਆ ਆਪਾਂ ਦੇਖੀ, ਪਰ ਹੁਣ ਲੋਕ ਆਪਣੀ ਸਿਹਤ ਪ੍ਰਤੀ ਇੰਨੇ ਜਾਗਰੂਕ ਨੇ, ਉਹ ਸਹੀ ਚੀਜ਼ ਹੀ ਖਾਣਾ ਪਸੰਦ ਕਰਦੇ ਨੇ।
ਜੀ। ਜੀ।
ਕਿਉਂਕਿ ਆਪਾਂ ਨੂੰ ਦੇਖੋ ਪਤਾ ਵੀ ਬ੍ਰੈਲਰ ਤੇ ਦੇਸੀ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।
ਅੱਛਾ ਜੀ।
ਉਹ ਚੀਜ਼ ਸਟੀਰੋਇਡ ਨਾਲ ਤਿਆਰ ਹੁੰਦੀ ਆ, ਉਹਦਾ ਪ੍ਰੋਸੈਸ ਅਲੱਗ ਹੈ।
ਜੀ।
ਤੇ ਇਹ ਜਿਹੜੀ ਚੀਜ਼ ਹੈ ਇਹ ਪਿਓਰ ਦੇਸੀ ਖੁਰਾਕ ਨਾਲ ਤਿਆਰ ਹੁੰਦੀ ਹੈ ਤੇ ਟਾਈਮ ਤੇ ਤਿਆਰ ਹੁੰਦੀ ਹੈ, ਆਪਦੇ ਟਾਈਮ ਤੇ ਤਿਆਰ ਹੁੰਦੀ ਹੈ, ਪਹਿਲਾਂ ਨਹੀਂ ਤਿਆਰ ਹੁੰਦੀ ਹੈਗੀ। ਤੇ ਇਹ ਚੀਜ਼ ਤੇ ਉਹ ਚੀਜ਼ ਦਾ ਫਰਕ ਹੈਗਾ।
ਮੰਨ ਲਓ ਜਿਹੜੇ ਖਾਂਦੇ ਨੇ ਹਨਾ, ਉਹਨਾਂ ਨੂੰ ਕੀ ਮਤਲਬ ਨੁਕਸਾਨ ਕੀ ਹੈ ਬਰੇਲਰ ਦਾ?
ਜਿਹੜੇ ਖਾਂਦੇ ਨੇ ਉਹਨਾਂ ਨੂੰ ਪਤਾ ਲੱਗਦਾ ਜੀ, ਉਹਨਾਂ ਨੂੰ ਪਤਾ ਲੱਗਦਾ।
ਜੇ ਥੋੜੀ ਆਪਾਂ ਇਹਦੇ ਬਰਾਬਰ ਨਹੀਂ ਲੈ ਕੇ ਆਉਂਦੇ, ਵੀ ਥੋੜਾ ਜਾਣਕਾਰੀ ਵਾਸਤੇ ਦੱਸੋ।
ਨੁਕਸਾਨ ਜੀ ਦੇਖੋ ਜਾਣਕਾਰੀ ਆਪਾਂ ਉਹ ਵੀ ਵੱਡੀ ਉਹਦੀ ਮਾਰਕੀਟ ਹੈ, ਉਹਨੂੰ ਵੀ ਆਪਾਂ ਐਂ ਨਹੀਂ ਕਹਿ ਸਕਦੇ ਵੀ ਭਾਈ ਉਹ ਨਾ ਖਾਓ ਹਨਾ, ਉਹ ਦੇਖੋ ਉਹ ਗੱਲ ਫਿਰ ਦੂਰ ਤੱਕ ਚਲੀ ਜਾਂਦੀ ਹੈ।
ਠੀਕ ਹੈ ਜੀ।
ਪਰ ਜਿਹੜਾ ਖਾਂਦਾ ਹੈ ਆਪਾਂ ਇੱਕੋ ਗੱਲ ਕਹਿ ਸਕਦੇ ਹਾਂ ਵੀ ਉਹਨੂੰ ਪਤਾ ਲੱਗ ਜਾਂਦਾ ਵੀ ਦੇਸੀ ਕੀ ਹੈ ਤੇ ਬ੍ਰੈਲਰ ਕੀ ਹੈ।
ਜਾਣੀ ਕਿ ਤੁਹਾਡੇ ਕਹਿਣ ਦੇ ਮੁਤਾਬਕ ਵੀ ਜਿਹੜੀ ਦੇਸੀ ਦੀ ਡਿਮਾਂਡ ਵਧ ਰਹੀ ਹੈ ਹੁਣ?
ਜਿਹੜਾ ਖਾਂਦਾ ਉਹਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ। ਇਹ ਵੱਧ ਰਹੀ ਹੈ ਜੀ। ਦੇਖੋ ਜਿਹੜੇ ਜਿੰਮ ਵਾਲੇ ਮੁੰਡੇ ਨੇ, ਆਮ ਹੀ ਆਪਾਂ ਉਹਨਾਂ ਤੋਂ ਸੁਣਦੇ ਹਾਂ ਕਿ ਦੇਸੀ ਹੈ ਜਿਹੜਾ ਉਹ ਹਫ਼ਤੇ 'ਚ ਇੱਕ ਮੁਰਗਾ ਖਾ ਲਓ ਤੇ ਬ੍ਰੈਲਰ ਹੈ ਪੂਰਾ ਹਫ਼ਤਾ ਖਾ ਲਓ, ਦੇਸੀ ਉਹਦੇ ਨਾਲ ਉੱਪਰ ਦੀ ਜਾਂਦਾ ਪ੍ਰੋਟੀਨ ਦੇ ਮਾਮਲੇ 'ਚ ਜਾਂ ਜੋ ਵੀ ਹੈ ਇਹਦੇ ਵਿੱਚ ਜਾਨ ਹੈ, ਤਾਕਤ ਹੈ, ਉਹ ਚੀਜ਼ ਇਹਦੀ ਜ਼ਿਆਦਾ ਵਧੀਆ।
ਹਾਂਜੀ। ਜੀ। ਜੀ। ਠੀਕ ਹੈ। ਇਹਦਾ ਜਿਹੜਾ ਫੀਡ ਸਿਸਟਮ ਕੀ ਹੁੰਦਾ? ਥੋੜੇ ਫੀਡ ਸਿਸਟਮ ਦੀ ਗੱਲ ਕਰਦੇ ਆਪਾਂ।
ਦੇਖੋ ਇਹਦੇ ਵਿੱਚ ਆਪਾਂ ਇਹਨੂੰ ਜਿਹੜੀ ਕੰਪਨੀ ਦੀ ਫੀਡ ਹੈ ਉਹ ਵੀ ਦਿੰਨੇ ਆ, ਉਹਦੇ ਵਿੱਚ ਸਾਰੇ ਇਹਦੇ ਮਿਨਰਲਸ ਵਗੈਰਾ, ਵਿਟਾਮਿਨਸ ਵਗੈਰਾ ਸਭ ਪੂਰੀ ਪ੍ਰੋਪਰ ਡਾਈਟ ਬਣਾ ਕੇ ਪਾਇਆ ਹੁੰਦਾ।
ਹਾਂਜੀ। ਹਾਂਜੀ। ਜੀ।
ਇਹਦੇ ਵਿੱਚ ਇਹਨਾਂ ਨੇ ਯਾਨੀ ਕਿ ਮੱਕੀ ਵਗੈਰਾ ਜੋ ਵੀ ਹੈ, ਇਹਦੇ ਵਿੱਚ ਬਾਜਰਾ ਵਗੈਰਾ ਸਾਰਾ ਮਿਕਸ ਕਰਕੇ ਜੋ ਵੀ ਹੈ ਤੇ ਦਵਾਈਆਂ ਦਵਾਈਆਂ ਪਾਈਆਂ ਹੁੰਦੀਆਂ ਨੇ, ਕੰਪਨੀ ਦੀ ਫੀਡ ਵੀ ਦਿੰਨੇ ਆ ਤੇ ਇਹਨਾਂ ਨੂੰ ਆਪਾਂ ਫ੍ਰੀ ਰੇਂਜ ਦੇ ਵਿੱਚ ਵੀ ਛੱਡ ਦਿੰਨੇ ਆ।
ਜੀ। ਠੀਕ ਹੈ ਜੀ।
ਉਹਦੇ ਵਿੱਚ ਆਪਾਂ ਇਹਨਾਂ ਨੂੰ ਕੋਈ ਬਕਰੈਣ ਹੋ ਗਈ, ਨਿੰਮ ਹੋ ਗਏ ਇਹਦੇ ਪੱਤੇ ਵਗੈਰਾ, ਤੇ ਆਪਣਾ ਸੁਹੰਜਣ ਹੋ ਗਿਆ, ਸਬਜ਼ੀਆਂ ਦੇ ਛਿਲਕੇ ਹੋ ਗਏ, ਫਲਾਂ ਦੇ ਛਿਲਕੇ ਹੋ ਗਏ, ਜਾਂ ਆਪਾਂ ਇਹ ਵੀ ਕਰ ਦਿੰਦੇ ਆ ਕੋਈ ਫਰੂਟ ਵਾਲੀ ਦੁਕਾਨ ਤੋਂ ਜਿਹੜੇ ਜੂਸ ਵਗੈਰਾ ਕੱਢਦੇ ਨੇ, ਉਹ ਮੌਸਮੀਆਂ ਦਾ ਉਹ ਜਿਹੜੇ ਛਿਲਕਾ ਹੁੰਦਾ ਉਹ ਚੱਕ ਲਿਆਉਂਦੇ ਆ, ਬੜੇ ਸ਼ੌਂਕ ਨਾਲ ਖਾਂਦੇ ਨੇ।
ਅੱਛਾ ਜੀ। ਹਾਂਜੀ। ਛਿਲਕਾ ਖਾਂਦੇ ਨੇ। ਤੁਸੀਂ ਹੁਣ ਗੱਲ ਕਰੀ ਵੀ ਬਕਰੈਣ ਜਾਂ ਡੇਕ ਹਨਾ ਕਹਿੰਦੇ ਨੇ ਆਪਾਂ ਵੀ ਉਹ ਖਾਂਦੇ ਨੇ ਇਹ।
ਹਾਂ ਹਾਂਜੀ ਹਾਂ, ਤੁਸੀਂ ਦੇਖ ਸਕਦੇ ਹੋ।
ਉਹ ਅਸੀਂ ਬੱਕਰੀਆਂ ਦਾ ਖਾਂਦੀਆਂ ਦੇਖੇ ਨੇ, ਇਹ ਖਾਂਦੇ ਨੇ ਜੀ ਇਹ?
ਹਾਂ ਹਾਂਜੀ ਹਾਂ, ਦੇਖੋ ਤੁਸੀਂ ਉਹ ਦੇਖੋ ਬੜੇ ਸ਼ੌਂਕ ਨਾਲ ਖਾ ਰਹੇ ਨੇ, ਪਾਇਆ ਹੋਇਆ ਆਪਾਂ ਨੇ।
ਆਹ ਦਿਖਾ ਵੀ ਆਪਾਂ ਥੋੜਾ ਬਾਹਰ ਆ ਜਾਓ, ਆ ਜਾਓ। ਤੇ ਆਹ ਦੇਖੋ ਬਈ, ਬੱਕਰੀਆਂ ਤੁਸੀਂ ਬਹੁਤ ਖਾਂਦੇ ਆ ਬੱਕਰੀਆਂ, ਹਨਾ? ਆਹ ਦੇਖੋ, ਇਹ ਸੁਹਾਂਜਣਾ ਰੱਖਿਆ ਇਹਨਾਂ ਨੇ, ਆਹ ਦੇਖੋ, ਸੁਹਾਂਜਣ ਕਹਿੰਦੇ ਇਹਨੂੰ, ਇਹ ਵੀ ਇਹ ਖਾਂਦੇ ਨੇ। ਆਹ ਤੁਸੀਂ ਦੇਖ ਸਕਦੇ ਹੋ। ਤੇ ਇਹ ਕਿਹੜੀ ਵੈਰਾਈਟੀ ਆਪਣੇ ਕੋਲ ਇਹ ਹੁਣ?
ਇਹ ਆਪਣੇ ਕੋਲੇ ਦੋ ਵੈਰਾਈਟੀਆਂ ਨੇ ਜੀ, ਇੱਕ ਹੈਗੀ ਆ RIR ਜਿਹੜੀ Red colour ਦੀ ਹੈ, ਦੂਜੀ ਹੈਗੀ ਆ ਬਲੈਕ ਐਸਟਰਲੋਪ ਜਿਹੜੀ ਬਲੈਕ ਕਲਰ ਦੀ ਹੈ।
ਜੀ, RIR। ਹਾਂਜੀ ਹਾਂਜੀ ਜੀ।
ਬਲੈਕ ਐਸਟਰਲੋਪ ਆ ਜਿਹੜੀ ਉਹ ਆਸਟ੍ਰੇਲੀਆ ਦੀ ਬਰੀਡ ਹੈ, RIR ਹੈ ਜਿਹੜੀ ਉਹ ਅਮਰੀਕਾ ਦੀ ਬਰੀਡ ਹੈ ਜੀ।
ਇੱਕ ਹੋਰ ਕਹਿੰਦੇ ਨੇ ਪਤਾ ਨਹੀਂ FFG MSG ਇਦਾਂ ਦਾ ਵੀ ਕੁਝ ਹੁੰਦਾ?
ਹਾਂ, ਇੱਕ FFG ਹੁੰਦਾ ਜੀ, ਉਹ weight ਵਾਸਤੇ ਹੁੰਦਾ, ਉਹ ਮੁਰਗੇ weight ਜ਼ਿਆਦਾ ਗੇਨ ਕਰ ਜਾਂਦੇ ਨੇ, ਉਹ ਵੀ ਬਰੀਡ ਹੁੰਦੀ ਆ।
ਅੱਛਾ ਜੀ,
ਬਰੀਡਾਂ ਇਹਦੇ ਵਿੱਚ ਬਹੁਤ ਜ਼ਿਆਦਾ ਆ ਜਾਂਦੀਆਂ ਨੇ।
ਅੱਛਾ ਜੀ,
ਇਹ ਸਪੈਸ਼ਲਿਸਟ ਬਰੀਡਾਂ ਨੇ ਆਂਡੇ ਵਾਸਤੇ।
ਠੀਕ ਹੈ ਜੀ।
ਇਹਨਾਂ ਦੀ ਆਂਡੇ ਦੀ ਪ੍ਰੋਡਕਸ਼ਨ ਹੈ ਜਿਹੜੀ ਉਹ ਵਧੀਆ, ਬਹੁਤ ਵਧੀਆ ਆਂਡੇ ਦੀ ਪ੍ਰੋਡਕਸ਼ਨ ਹੈ।
ਜੀ, ਜਾਣੀ ਕਿ ਆਂਡਾ ਇਹ ਵੱਧ ਦੇ ਰਿਹਾ ਉਹਦੇ ਨਾਲ
ਆਂਡਾ ਵੱਧ, ਹਰੇਕ ਬਰੀਡ ਨਾਲੋਂ ਆਂਡੇ ਦੀ ਪ੍ਰੋਡਕਸ਼ਨ ਇਹਦੀ ਜ਼ਿਆਦਾ ਹੈ ਜੀ, ਹਰੇਕ ਬਰੀਡ ਨਾਲੋਂ।
ਜੀ, ਜ਼ਿਆਦੇ ਆ ਜੀ। ਤੇ ਤੁਸੀਂ ਮੰਨ ਲਓ ਹੁਣ ਮਾਰਕੀਟ ਦੇ ਵਿੱਚ ਇਹਦਾ ਆਂਡਾ ਸੇਲ ਕਰਦੇ ਹੋ?
ਆਂਡਾ ਵੀ ਸੇਲ ਕਰਦੇ ਆ ਜੀ ਇਹਦਾ।
ਹਾਂਜੀ,
ਕੋਈ ਮੁਰਗੀ ਲੈ ਕੇ ਜਾਣਾ ਚਾਹੁੰਦਾ, ਮੁਰਗੀ ਵੀ ਆਪਾਂ ਸੇਲ ਕਰ ਦਿੰਨੇ ਆ, ਜਾਂ ਕੋਈ ਮੁਰਗਾ ਲੈ ਕੇ ਜਾਣਾ ਚਾਹੁੰਦਾ, ਆਪਾਂ ਮੁਰਗਾ ਵੀ ਸੇਲ ਕਰਦੇ ਆ ਜੀ।
ਠੀਕ ਹੈ। ਅੱਛਾ, ਹੁਣ ਇਹ ਇੱਕ ਹੋਰ ਦੱਸੋ, ਜਿਵੇਂ ਤੁਹਾਡਾ ਮਾਰਕੀਟ ਦਾ ਜਿਹੜਾ ਕੰਮ ਹੈ, ਇਹਦੀ ਮਾਰਕੀਟਿੰਗ ਤੁਸੀਂ ਕੋਈ ਤੁਹਾਡੇ ਕੋਲੇ ਦੁਕਾਨਦਾਰ ਆਉਂਦਾ ਜਾਂ ਸਿੱਧਾ ਕਸਟਮਰ ਆ ਰਿਹਾ ਤੁਹਾਡੇ ਕੋਲੇ?
ਆਪਣੇ ਕੋਲੇ ਜੀ ਸਿੱਧਾ ਕਸਟਮਰ ਜੁੜੇ ਹੋਏ ਨੇ ਜੀ। ਦੇਖੋ, ਜਿਹਨੂੰ ਪਤਾ ਲੱਗ ਜਾਂਦਾ ਵੀ ਦੇਸੀ ਆਂਡੇ ਨੇ, ਉਹ ਆਪਣੇ ਆਪ ਲੈ ਕੇ ਜਾਂਦਾ ਜੀ, ਬਲਕਿ ਰਿਪੀਟ ਹੁੰਦਾ ਗਾਹਕ, ਕਿਉਂਕਿ ਦੇਸੀ ਆਂਡੇ ਛੇਤੀ ਛੇਤੀ ਕਿਤੋਂ ਮਿਲਦੇ ਵੀ ਨਹੀਂ ਹੈਗੇ, ਤੇ ਇਸ ਟਾਈਮ ਮਾਰਕੀਟ ਦੇ ਵਿੱਚ ਠੰਡ ਦੇ ਟਾਈਮ ਤੇ ਤਾਂ ਇਹਦੀ ਪੂਰੀ ਡਿਮਾਂਡ ਹੈ ਜੀ, ਪੂਰੇ ਨਹੀਂ ਹੁੰਦੇ ਆਂਡੇ।
ਜੀ ਹਾਂਜੀ ਹਾਂਜੀ ਜੀ ਜੀ ਜੀ। ਉਹ ਜਿਹੜਾ ਤੁਸੀਂ ਕਹਿੰਦੇ ਹੋ ਵੀ ਉਹ MSG MFG ਜਿਹੜਾ ਹੁੰਦਾ ਹੈਗਾ, ਉਹਦਾ ਇਹਦਾ ਫਰਕ ਹੁੰਦਾ ਕੋਈ ਉਹਦਾ ਇਹਦੀ ਨਸਲ ਦਾ
ਉਹ ਦੇਖੋ, ਆਪਣੇ ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਵਿਜ਼ਨ ਤੈਅ ਕਰਦੇ ਹਾਂ ਵੀ ਆਪਾਂ ਨੇ ਇਹ ਪੋਲਟਰੀ ਦਾ ਕੰਮ ਕਰਨਾ ਕਾਹਦੇ ਵਾਸਤੇ ਹੈ, ਕਿਸ ਪਰਪਸ ਲਈ ਕਰਨਾ ਆਪਾਂ ਨੇ, ਇਹ ਮੀਟ ਦੇ ਪਰਪਸ ਲਈ, ਚਿਕਨ ਪਰਪਸ ਲਈ ਕਰਨਾ ਜਾਂ ਆਂਡਿਆਂ ਦਾ ਕੰਮ ਕਰਨਾ।
ਵੀ ਕਿਸ ਪ੍ਰੋਸੈਸ ਲਈ ਕਰਨਾ ਹੈ? ਜੀ ਹਾਂਜੀ।
ਦੇਖੋ, ਆਂਡਿਆਂ ਦਾ ਫੀਲਡ ਅਲੱਗ ਹੈ, ਮੀਟ ਦਾ ਅਲੱਗ ਹੈ।
ਅੱਛਾ, ਜਾਣੀ ਕਿ
ਜੇ ਮੀਟ ਦਾ ਕਰਨਾ ਆਪਾਂ ਤਾਂ FFG set ਰਹਿੰਦੀ ਆਪਾਂ ਨੂੰ, ਜੇ ਆਂਡਿਆਂ ਦਾ ਕਰਨਾ ਤਾਂ RIR black ਐਸਟਰੋਪ ਸੈੱਟ ਰਹਿੰਦੀ ਹੈ ਜੀ।
ਹਾਂਜੀ। ਹੁਣ ਇਹ ਜੇ ਇਹ ਅਸੀਂ ਦੇਖਿਆ ਵੀ ਹੋਰ ਵੀ ਫਾਰਮ ਦੇ ਵਿੱਚ ਆਪਾਂ, ਮੈਂ ਆਇਆ ਤਾਂ ਤੁਹਾਡੇ ਕੋਲ ਪਹਿਲੀ ਵਾਰ, ਉਦੋਂ ਜਦੋਂ ਜਾਂਦੇ ਰਹਿੰਦੇ ਆ ਕਿਸੇ ਦੇ ਹੁੰਦੇ ਆ ਵੀ ਜਿਵੇਂ ਤਕਰੀਬਨ ਇੱਕੋ ਹੀ ਰੰਗ ਜਿਹਾ ਹੁੰਦਾ, ਇਹਨਾਂ ਦੀ ਪਰਖ ਕਿਵੇਂ ਹੁੰਦੀ ਆ ਵੀ ਇਹ RIR ਐਸਟ੍ਰੋਲੋਪ ਕਿਹੜਾ ਇਹ?
ਇਹ ਦੇਖੋ, ਜਦੋਂ ਆਪਾਂ ਇੱਕ ਦਿਨ ਦਾ ਬੱਚਾ ਲੈਂਦੇ ਆ ਜੀ, ਉਦੋਂ ਆਪਣਾ ਇੱਕ ਕਾਰੋਬਾਰ ਦੇਖੋ ਸ਼ੁਰੂ ਹੋ ਜਾਂਦਾ, ਪਰ ਉਹਦੇ ਵਿੱਚ ਆਪਾਂ ਨੇ ਬੱਚਾ ਹੀ ਜਿਹੜਾ ਉਹ ਵਧੀਆ ਜਗ੍ਹਾ ਤੋਂ ਲੈਣਾ ਪੈਂਦਾ ਆਪਾਂ ਨੂੰ, ਤਾਂ ਕਿ ਪਿਓਰ ਬਰੀਡ ਹੈ ਜਿਹੜੀ ਆਪਾਂ ਨੂੰ ਮਿਲ ਸਕੇ, ਕਿਉਂਕਿ ਆਪਾਂ ਨੇ ਬੱਚੇ ਤੋਂ ਹੀ ਕਾਰੋਬਾਰ ਸਟਾਰਟ ਕਰਨਾ, ਇਹ ਤੋਂ ਹੀ ਆਪਾਂ ਨੇ ਪ੍ਰੋਡਕਸ਼ਨ ਲੈਣੀ ਹੈ।
ਹਾਂਜੀ ਹਾਂਜੀ ਜੀ, ਬਿਲਕੁਲ।
ਜੇ ਆਪਾਂ ਬੱਚਾ ਕਿਤੋਂ ਮਾੜਾ ਲੈ ਆਉਂਦੇ ਆ, ਉਹ ਫਿਰ ਆਪਣਾ ਬਿਜ਼ਨਸ ਹੈ ਜਿਹੜਾ ਇਹ ਲਾਸ ਦੇ ਵਿੱਚ ਜਾਣਾ ਤੈਅ ਹੀ ਹੈ।
ਹਾਂਜੀ, ਉਹ ਤਾਂ ਆਹ ਪਹਿਲੀ ਜਦੋਂ ਚੀਜ਼ ਇਹ ਮਾੜੀ ਆ ਗਈ ਆਪਣੇ ਕੋਲੇ।
ਜਦੋਂ ਚੀਜ਼ ਮਾੜੀ ਆ, ਨਾ ਤਾਂ ਉਹਨੇ ਪ੍ਰੋਡਕਸ਼ਨ ਦੇਣੀ ਆ ਉਸ ਲੈਵਲ ਦੀ, ਤੇ ਨਾ ਹੀ ਆਪਣਾ ਉਹ ਮੁਰਗੇ ਨੇ weight gain ਕਰਨਾ, ਤਾਂ ਉਹਦੇ ਵਿੱਚ ਆਪਾਂ ਨੂੰ ਨੁਕਸਾਨ ਹੋ ਜਾਂਦਾ।
ਹਾਂਜੀ ਜੀ। ਇੱਕ ਤੋਂ ਲੈ ਕੇ ਕਿੰਨੇ ਦਿਨਾਂ ਤੱਕ ਇਹਦਾ ਪੂਰਾ weight gain ਹੋ ਜਾਂਦਾ ਜੀ? ਵੀ ਜਿਵੇਂ ਇੱਕ ਦਿਨ ਤੋਂ ਤੁਸੀਂ ਰੱਖਿਆ, ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦਾ ਇਹ?
ਇਹ ਮੁਰਗਾ ਜਿਹੜਾ ਉਹ 4.5 ਤੋਂ 5 ਮਹੀਨੇ ਤੱਕ ਆਪਣਾ weight ਹੈ ਜਿਹੜਾ 2.5 ਤੋਂ 3 ਕਿਲੋ ਤੱਕ ਕਰ ਲੈਂਦਾ, ਤਕਰੀਬਨ 2.5 ਪਲੱਸ ਪਲੱਸ ਹੋ ਜਾਂਦਾ ਜੀ।
ਠੀਕ ਹੈ ਜੀ, 2.5-3 ਕਿਲੋ ਦਾ। ਠੀਕ ਹੈ, ਮੰਨ ਲਓ ਉਹ ਸੇਲ ਤੇ ਆ ਜਾਂਦਾ।
ਤੇ ਮੁਰਗੀ ਹੈ ਜਿਹੜੀ ਉਹ ਪਹਿਲੇ ਆਂਡੇ ਤੇ ਮੁਰਗੀ 4 ਮਹੀਨਿਆਂ 'ਚ ਪਹਿਲਾ ਅੰਡਾ ਦੇਣ ਲੱਗ ਜਾਂਦੀ ਹੈ।
ਜੀ।
ਪੀਕ ਤੇ 6 ਮਹੀਨਿਆਂ ਤੱਕ ਜਾਂਦੀ ਹੈ ਉਹ, ਯਾਨੀ ਕਿ ਸਾਰੀਆਂ ਮੁਰਗੀਆਂ ਅੰਡੇ ਦੇਣ ਲੱਗ ਗਈਆਂ ਆਪਾਂ ਕਹਿ ਦਿੰਦੇ ਆ, ਉਹ 6 ਮਹੀਨੇ ਦੀ ਮੁਰਗੀ ਹੈ ਜਿਹੜੀ, ਸਾਰੀਆਂ ਮੁਰਗੀਆਂ ਆਂਡਾ ਤੇ ਆ ਜਾਂਦੀਆਂ ਨੇ।
ਜੀ। ਜੀ। ਇਹਨਾਂ ਦੀ ਬਰੀਡਿੰਗ ਵੀ ਕਰਦੇ ਆ ਜੀ ਆਪਾਂ?
ਨਹੀਂ, ਬਰੀਡਿੰਗ ਨਹੀਂ ਕਰਦੇ ਜੀ। ਬਰੀਡਿੰਗ ਦਾ ਕੰਮ ਹੈ ਜਿਹੜਾ, ਉਹ ਹੈਚਰੀ ਦਾ ਕੰਮ ਹੈ, ਉਹ ਅਲੱਗ ਹੈ, ਉਹ ਸਿਸਟਮ ਅਲੱਗ।
ਅੱਛਾ ਜੀ। ਉਹ ਆਪਣਾ ਉਹ ਅਲੱਗ ਹੁੰਦਾ।
ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਵੇਂ ਇਹਦੇ ਵਿੱਚ ਕਈ ਤਰ੍ਹਾਂ ਦੇ ਫੀਲਡ ਨੇ, ਆਂਡਿਆਂ ਦਾ ਕੰਮ ਹੈ, ਹੈਚਰੀ ਦਾ ਕੰਮ ਹੈ, ਮੀਟ ਦਾ ਕੰਮ ਹੈ, ਫੀਡ ਦਾ ਕੰਮ ਹੈ, ਫੀਡ ਵਾਲੇ ਭਾਂਡੇ ਨੇ ਜਿਹੜੇ, ਉਹਨਾਂ ਦਾ ਕੰਮ ਹੈ।
ਹਾਂਜੀ। ਜੀ।
ਇਹਦੇ ਵਿੱਚ ਕਈ ਤਰ੍ਹਾਂ ਦੇ ਪ੍ਰੋਡਕਟ ਆਪਾਂ ਨੂੰ ਸੇਲ ਕਰਨ ਨੂੰ ਨੇ।
ਠੀਕ ਹੈ, ਜਾਣੀ ਕਿ ਭਾਵੇਂ ਮੁਰਗੀ ਹੈ ਵੀ ਉਹ ਉਹਦੇ ਅਲੱਗ-ਅਲੱਗ ਪ੍ਰੋਸੈਸ ਨੇ, ਜੇ ਕਿਸੇ ਨੇ ਮੀਟ ਦਾ ਕੰਮ ਕਰਨਾ ਹੈ ਉਹ ਉਹਨੂੰ
ਹਾਂ, ਅਲੱਗ-ਅਲੱਗ ਨੇ ਜੀ। ਹਾਂ, ਇੱਕ ਬੰਦਾ ਜਿਹੜਾ ਉਹ ਸਾਰੇ ਕੰਮਾਂ ਦੇ ਵਿੱਚ ਪੈਣਾ ਔਖਾ, ਯਾਨੀ ਕਿ ਵੱਡਾ ਸਿਸਟਮ ਬਣਾਉਣਾ ਪੈਂਦਾ ਉਹਦੇ ਵਾਸਤੇ ਫਿਰ।
ਨਹੀਂ ਕਰ ਸਕਦਾ, ਔਖਾ ਹੁੰਦਾ। ਹੁਣ ਤੁਸੀਂ ਜਾਂ ਤਾਂ ਮੁਰਗੇ ਸੇਲ ਕਰਦੇ ਹੋ ਜਾਂ ਫਿਰ ਆਂਡੇ।
ਹਾਂ ਹਾਂ, ਦੇਖੋ ਜੀ।
ਤੇ ਠੀਕ ਹੈ, ਮਤਲਬ ਇਹਦੇ 'ਚ ਹੈ ਆਪਾਂ ਨੂੰ ਲੱਗਦਾ ਵੀ ਕਮਾਈ, ਜੇ ਕੋਈ ਨਵਾਂ ਮੁੰਡਾ ਸਟਾਰਟ ਕਰਨਾ ਚਾਹੁੰਦਾ ਹੋਵੇ, ਅੱਜ ਕੱਲ੍ਹ ਨਵੀਂ ਯੰਗ ਜਨਰੇਸ਼ਨ ਵਿਹਲੀ ਬਹੁਤ ਹੈ।
ਦੇਖੋ ਜੀ, ਇਹਦੇ ਵਿੱਚ ਕਮਾਈ ਨੋ ਡਾਊਟ ਕਮਾਈ ਬਹੁਤ ਹੈ, ਕਿਉਂਕਿ ਮਾਰਕੀਟਿੰਗ ਦੀ ਇਹਦੇ ਵਿੱਚ ਕੋਈ ਟੈਨਸ਼ਨ ਨਹੀਂ ਹੈਗੀ।
ਜੀ।
ਜੇ ਆਪਾਂ ਕਹਾਂਗੇ ਵੀ ਆਪਣਾ ਪ੍ਰੋਡਕਟ ਆਪਾਂ ਤਿਆਰ ਕਰ ਲਿਆ ਤੇ ਵੇਚਾਂਗੇ ਕਿੱਥੇ, ਉਹ ਚੀਜ਼ ਤਾਂ ਇਹਦੇ ਵਿੱਚ ਹੈ ਨਹੀਂਗੀ।
ਜੀ।
ਆਪਣੇ ਆਪ ਆ ਕੇ ਫਾਰਮ ਦੇ ਵਿੱਚੋਂ ਇਹ ਚੀਜ਼ ਆਪਣੇ ਆਪ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ, ਆਪਣੇ ਆਪ ਆ ਕੇ ਲੈ ਜਾਂਦੇ ਨੇ।
ਜੀ।
ਤੇ ਨੋ ਡਾਊਟ ਇਹਦੇ ਵਿੱਚ ਜੋ ਆਪਾਂ ਜੇ ਸਹੀ ਤਰੀਕੇ ਸਹੀ ਟਾਈਮ ਤੇ ਪਾਇਆ ਹੋਇਆ, ਸਹੀ ਤਰੀਕੇ ਨਾਲ ਆਪਾਂ ਇਹਦੀ ਪਰਵਰਿਸ਼ ਕਰਦੇ ਹਾਂ, ਤਾਂ ਇਹਦੇ ਵਿੱਚ ਆਪਾਂ ਫਾਇਦਾ ਕੱਢ ਸਕਦੇ।
ਠੀਕ ਹੈ। ਇੱਕ ਚੀਜ਼ ਹੋਰ, ਆਪਾਂ ਹੁਣ ਅਸੀਂ ਆਉਂਦੇ ਆਉਂਦੇ ਲੰਘੇ ਆ ਬਾਜ਼ਾਰ ਦੇ ਵਿੱਚ ਦੀ, ਹੁਣ ਜਿਵੇਂ ਮੀਟ ਦੀਆਂ ਦੁਕਾਨਾਂ ਹੁੰਦੀਆਂ ਨੇ, ਉੱਥੇ ਉਹ ਗੰਦੇ ਗੰਦੇ ਜੇ ਗਲੇ ਸੜੇ ਜੇ ਉਦਾਂ ਹੁੰਦੇ ਨਾ ਜਾਨਵਰ ਰੱਖੇ ਹੋਏ, ਉਹਨਾਂ ਨੂੰ ਦੇਖਣ ਨੂੰ ਵੀ ਜੀ ਕਰਦਾ, ਉੱਥੋਂ ਲੰਘਣ ਨੂੰ ਉਲਟੀ ਆਉਂਦੀ ਹੁੰਦੀ ਆ ਵੀ ਯਾਰ ਇੱਥੋਂ ਦੀ ਇਹਨੂੰ ਲੋਕ ਕਿਵੇਂ ਖਾਈ ਜਾਂਦੇ ਨੇ।
ਹਾਂਜੀ। ਹਾਂ।
ਮੈਨੂੰ ਮਾਫ ਕਰਿਓ, ਖਾਣ ਵਾਲੇ ਤਾਂ ਖਾਣਗੇ ਨਾ, ਕੋਈ ਮੇਰੇ ਕਹਿਣ ਨਾਲ ਹਟਦਾ ਨਾ ਹੀ ਕੋਈ ਕਹਿੰਦਾ ਲੱਗਦਾ।
ਹੂੰ।
ਤੇ ਉਹ ਕਹਿਣਾ ਵੀ ਹੁਣ ਜਿਵੇਂ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਨਾ, ਹੁਣ ਇਹ ਤਾਂ ਉਦਾਂ ਵੀ ਸੋਹਣੇ ਲੱਗਦੇ ਆ। ਹੁਣ ਜੇ ਚਲੋ ਜਿਹੜੇ ਬੰਦੇ ਨੇ ਵੱਢਣਾ ਉਹ ਤਾਂ ਵੱਢੂਗੇ ਨਾ, ਪਾਲਣ ਵਾਸਤੇ ਕੋਈ ਵੱਢਣ ਵਾਸਤੇ ਪਾਲਦਾ।
ਹਾਂ ਹਾਂ ਹਾਂ, ਮਨੁੱਖਤਾ ਦੀ ਦੇਖੋ।
ਜਿਵੇਂ ਤੁਸੀਂ ਤੁਹਾਡਾ ਅੰਡਿਆਂ ਦਾ ਜਿਹੜਾ ਕੰਮ ਹੈ, ਤੁਸੀਂ ਇਹ ਤੋਂ ਅੰਡੇ ਲੈਂਦੇ ਹੋ, ਅੰਡੇ ਮਾਰਕੀਟ ਦੇ ਵਿੱਚ ਸੇਲ ਕਰਦੇ ਹੋ, ਤੇ ਉਹ ਕਿੱਦਾਂ ਉਹਦੇ ਮੁਕਾਬਲੇ ਨੂੰ ਕਿਵੇਂ ਦੇਖਦੇ ਲੋਕ ਜਦੋਂ ਤੁਹਾਡੇ ਕੋਲੇ ਆਉਂਦੇ ਨੇ?
ਹਾਂ ਹਾਂ ਹਾਂ। ਦੇਖੋ, ਸਾਰੀ ਤਰ੍ਹਾਂ ਦੀ ਮਾਰਕੀਟ ਹੈ। ਦੇਖੋ, ਜਿਹੜੇ ਅੱਜ ਕੱਲ੍ਹ ਲੋਕ ਨੇ ਜਿਹੜੇ ਉਹ ਆਪਣੀ ਡਾਈਟ ਕਣੀ, ਆਪਣੀ ਸਿਹਤ ਕਣੀ ਧਿਆਨ ਦੇ ਰਹੇ ਨੇ, ਉਹ ਇਹ ਚੀਜ਼ ਨੂੰ ਬੜਾ ਜ਼ਿਆਦਾ ਪਸੰਦ ਕਰਦੇ ਨੇ।
ਹਾਂਜੀ। ਜੀ। ਜੀ।
ਹਾਲਾਂਕਿ ਹੁਣ ਦੇਖੋ, ਮੇਰੇ ਕੋਲੇ ਹੁਣ ਸਾਰੀ ਮੁਰਗੇ ਵਿਕ ਗਏ, ਤਕਰੀਬਨ 250 ਮੁਰਗਾ ਮੈਂ ਵੇਚ ਚੁੱਕਿਆ, ਹੁਣ 5-7 ਕੁ ਮੁਰਗੇ ਰਹਿ ਗਏ।
ਜੀ।
ਹੁਣ ਮੈਨੂੰ ਇੰਨੇ ਜ਼ਿਆਦਾ ਫੋਨ ਆਉਂਦੇ ਨੇ ਵੀ ਸਾਨੂੰ ਭਾਜੀ ਕਿਤੋਂ ਮਰਜ਼ੀ ਅਰੇਂਜ ਕਰਕੇ ਦਿਓ, ਸਾਨੂੰ ਇਹ ਮੁਰਗੇ ਨੇ ਜਿਹੜੇ ਅਰੇਂਜ ਕਰਕੇ ਦਿਓ ਕਿਤੋਂ ਵੀ।
ਜੀ।
ਜਿਹੜੇ ਖਾਂਦੇ ਨੇ ਦੇਸੀ, ਉਹ ਦੇਸੀ ਹੀ ਖਾਂਦੇ ਨੇ, ਉਹ ਦੂਜੀ ਚੀਜ਼ ਖਾਂਦੇ ਨਹੀਂ ਹੈਗੇ।
ਹਾਂਜੀ। ਜੀ।
ਪਰ ਜਿਨ੍ਹਾਂ ਦਾ ਬਜਟ ਨਹੀਂ ਹੈਗਾ, ਜੋ ਵੀ ਹੈ, ਜਿਨ੍ਹਾਂ ਨੂੰ ਅਵੇਅਰਨੈਸ ਨਹੀਂ ਹੈਗੀ, ਉਹ ਇਹ ਚੀਜ਼ ਨੂੰ ਫਿਰ ਦੂਜੀ ਉਹ ਬ੍ਰੈਲਰ ਕਣੀ ਵੀ ਜਾਂਦੇ ਨੇ।
ਜੀ। ਹੁਣ ਜਿਹੜੀ ਆਪਾਂ ਅਗਲੀ ਗੱਲ ਕਰਾਂਗੇ, ਐਂਡ ਵਾਲੇ ਪਾਸੇ ਚੱਲਦੇ ਹਾਂ ਨਾ ਜੀ। ਜਿਵੇਂ ਵੀ ਤੁਹਾਡੇ ਕੋਲ ਜਿਹੜਾ ਕਸਟਮਰ ਆ ਸਿੱਧੀ ਆ ਜਾਂਦਾ ਹੈ ਨਾ ਜੀ, ਕਿਸੇ ਅੱਜ ਜਿਹੜਾ ਕੋਈ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਉਣਾ ਹੋਵੇ, ਤੁਸੀਂ ਇੱਥੋਂ ਹੀ ਆਪਣਾ ਇਹਦਾ ਪ੍ਰੋਡਕਟ ਦੇ ਦਿੰਦੇ ਹੋਗੇ, ਜਾਂ ਕੋਈ ਮੁਰਗਾ ਲੈਣ ਆਉਂਦਾ ਜਾਂ ਆਂਡੇ ਲੈਣ ਆਉਂਦਾ?
ਦੇਖੋ, ਆਪਣੇ ਦੁਕਾਨਾਂ ਨਾਲ ਵੀ ਕਈ ਕੰਟੈਕਟ ਹੈਗੇ ਨੇ, ਆਪਣੇ ਦੋਸਤ ਮਿੱਤਰ ਹੈਗੇ ਨੇ, ਆਪਾਂ ਉੱਥੇ ਵੀ ਆਂਡਾ ਰੱਖ ਦਿੰਨੇ ਆ। ਉੱਥੋਂ ਵੀ, ਕਿਉਂਕਿ ਮੈਂ ਡਿਊਟੀ ਵੀ ਕਰਦਾ ਨਾਲ ਦੀ ਨਾਲ ਇਸ ਕੰਮ ਦੇ ਨਾਲ ਨਾਲ, ਤੇ ਕਈ ਵਾਰ ਮੈਨੂੰ ਫੋਨ ਆ ਜਾਂਦਾ ਵੀ ਆਂਡਾ ਚਾਹੀਦਾ, ਤਾਂ ਮੈਂ ਦੁਕਾਨ ਤੇ ਭੇਜ ਦਿੰਦਾ। ਤੇ ਸ਼ਾਮ ਨੂੰ ਤਕਰੀਬਨ ਮੈਂ 4 ਤੋਂ 7 ਵਜੇ ਤੱਕ ਇੱਥੇ ਹੁੰਨਾ ਹੀ ਆ। ਜੋ ਲੈ ਕੇ ਜਾਣਾ ਚਾਹੁੰਦੇ ਨੇ ਤਾਂ ਇੱਥੋਂ ਵੀ ਲੈ ਜਾ ਸਕਦੇ ਨੇ।
ਅੱਛਾ, ਤੁਹਾਡੀ 4 ਤੋਂ 7 ਦੀ ਟਾਈਮਿੰਗ ਹੈ, ਬਾਕੀ ਜਦੋਂ ਮਰਜ਼ੀ ਬੰਦਾ ਆ ਕੇ ਫੋਨ ਕਰਕੇ ਆ ਸਕਦਾ ਬੰਦਾ।
ਤਾਂ ਉਹ ਪੱਕੀ ਟਾਈਮਿੰਗ ਹੈ 4 ਤੋਂ 7 ਦੀ। ਹਾਂ, ਫੋਨ ਕਰਕੇ ਆ ਸਕਦਾ।
ਫਿਰ ਤੁਹਾਡਾ ਸੰਪਰਕ ਨੰਬਰ ਦੇ ਦਿਓ, ਕਿਸੇ ਨੇ ਆਉਣਾ ਹੁੰਦਾ ਤੁਹਾਡੇ ਕੋਲੇ।
ਹਾਂਜੀ ਹਾਂ, ਮੇਰਾ ਕੰਟੈਕਟ ਨੰਬਰ ਹੈਗਾ ਜੀ 9803611220।
ਇੱਕ ਵਾਰੀ ਰਿਪੀਟ ਕਰ ਦਿਓ ਜੀ।
9803611220।
ਤੇ ਆਉਣ ਵਾਸਤੇ ਲੋਕੇਸ਼ਨ ਕੀ ਆਪਣੀ ਇੱਥੇ, ਜੇ ਇੱਥੇ ਆਉਣਾ ਹੋਵੇ ਕਿਸੇ ਨੇ?
ਆਪਣੀ ਉਪਲੀ ਰੋਡ, ਸੰਗਰੂਰ ਉਪਲੀ ਰੋਡ ਹੈ, ਉਹ ਪਾਰਕ ਵੈਨਿਊ ਕਲੋਨੀ ਦੇ ਸਾਹਮਣੇ ਇੱਕ ਕੱਚਾ ਪਹਾਂਦਾ, ਉਹ ਲਾਸਟ ਤੇ ਆ ਕੇ ਆਪਣਾ ਫਾਰਮ ਹੈ ਸਿੱਧਾ।
ਹਾਂਜੀ ਜੀ, ਠੀਕ ਹੈ, ਸਿੱਧਾ ਤੁਹਾਡੇ ਕੋਲ ਇੱਥੇ ਆ ਕੇ ਜਾ ਸਕਦਾ।
ਹਾਂਜੀ।
ਹਾਂਜੀ ਮਿੱਤਰੋ, ਬਹੁਤ ਬਹੁਤ ਧੰਨਵਾਦ ਜਿੰਨੇ ਵੀਡੀਓ ਦੇ ਵਿੱਚ ਜੁੜੇ। ਬਾਈ ਦੀ ਵੀਡੀਓ ਸ਼ੇਅਰ ਕਰੋ। ਸਾਡਾ ਹਰ ਵਾਰ ਇੱਕੋ ਹੀ ਮਕਸਦ ਹੁੰਦਾ ਵੀ ਜਿਹੜੇ ਵੀ ਮੇਰੇ ਵੀਰ ਕੋਈ ਵੀ ਕੰਮ ਨਵਾਂ ਸਟਾਰਟ ਕਰਦੇ ਨੇ ਹਨਾ, ਚਾਹੇ ਉਹ ਮੁਰਗੀ ਫਾਰਮ ਦਾ, ਚਾਹੇ ਬੱਕਰੀ ਪਾਲਣ ਦਾ, ਚਾਹੇ ਮੱਝਾਂ ਦਾ, ਗਾਵਾਂ ਦਾ, ਕੋਈ ਵੀ ਹੈ, ਤੇ ਇਹਨਾਂ ਨੂੰ ਸਪੋਰਟ ਕਰਿਆ ਕਰੋ ਦੱਬ ਕੇ। ਸਾਡਾ ਇਹੀ ਮਕਸਦ ਆ ਵੀਡੀਓ ਬਣਾਉਣ ਦਾ ਵੀ ਜਿਹੜਾ ਬੰਦਾ ਨਵਾਂ ਕਾਰੋਬਾਰ ਕਰਦਾ। ਤੇ ਦੂਜੇ ਪਾਸੇ ਅਸੀਂ ਰੌਲਾ ਪਾਈ ਜਾਂਦੇ ਹੁੰਦੇ ਹਾਂ, ਭਾਈਆਂ ਨੂੰ ਦੋਸ਼ ਦੇਈ ਜਾਂਦੇ ਹੁੰਦੇ ਹਾਂ, ਕਿਉਂਕਿ ਅਸੀਂ ਇਹਨਾਂ ਨੂੰ ਕੰਮ ਵੀ ਨਹੀਂ ਦਿੰਦੇ। ਸਾਡੇ ਪੰਜਾਬੀਆਂ ਨੂੰ ਵੀ ਕੰਮ ਦੇਣਾ ਵੀ ਚਾਹੀਦਾ, ਕੰਮ ਨੂੰ ਸਪੋਰਟ ਵੀ ਕਰਨੀ ਚਾਹੀਦੀ ਆ। ਤਾਂ ਮੇਰਾ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਾਈ ਨੂੰ ਸਪੋਰਟ ਵੀ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।